ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ? ਆ ਗਏ ਨਵੀਂ ਰਿਪੀਟਰ ਦੀ ਲੈ ਕੇ ਵੀਡੀਓ ਅੱਜ ਫੇਰ ਇੱਕ। ਤੇ ਕਾਫੀ ਵਾਰੀ ਗਾਈ ਬਣੀ ਆ ਪਹਿਲਾਂ, ਗੱਭਣ ਹੋਈ ਆ, ਮਤਲਬ ਵੱਛੇ ਵੁੱਛੇ ਕੋ ਵੀ ਹੋਈ ਆ, ਏ ਆਈ ਵੀ ਬੜੀ ਵਾਰੀ ਹੋਈ ਹੈ ਇਹਦੀ। ਤੇ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਚਲੋ ਗੱਭਣ ਆ ਕੋਈ ਢਾਈਆਂ ਤਿੰਨਾਂ ਮਹੀਨਿਆਂ ਦੀ ਹੈ ਨਾ। ਤੇ ਮਿਹਰ ਹੀ ਉਹਦਾ, ਚਲੋ ਪਹਿਲੀ ਵਾਰੀ ਟੀਕਾ ਕੀਤਾ ਸੀ ਇਹਨੂੰ, ਨਾ ਮੈਂ ਕੋਈ ਦਵਾਈ ਭਰੀ ਜੀ ਇਹਨੂੰ, ਨਾ ਕੋਈ ਪਾਊਡਰ ਖਵਾ ਲਿਆ, ਤੇ ਪਹਿਲੀ ਵਾਰੀ ਆਪਾਂ ਟੀਕਾ ਕੀਤਾ ਸੀ ਤੇ ਗੱਭਣ ਹੋ ਗਈ। ਇਹ ਉਹਦੀ ਕਿਰਪਾ ਨਾਲ ਸਾਰਾ ਕੁਝ। ਵੇਖੋ ਜੀ, ਉਹਦਾ ਨਾਂ ਲੈਂਦੇ ਆ, ਉਹਦੀ ਕਿਰਪਾ ਨਾਲ ਬਾਬੇ ਉਹ ਸਾਰਾ ਕੁਝ ਹੁੰਦਾ ਵਾ। ਇਹ ਕਈ ਵੀ ਵੀਰ ਮੇਰੇ ਭਰਾ ਕਹਿੰਦੇ ਤੁਸੀਂ ਕੀ ਕਰਦੇ ਹੋ, ਕੀ ਰਿਪੀਟਰਾਂ ਦੇ ਕੱਖ ਨਹੀਂ ਵੀਰ, ਮੈਂ ਕਿਸੇ ਚੀਜ਼ ਦੀ ਮਸ਼ਹੂਰੀ ਨਹੀਂ ਜੇ ਕਰਦਾ, ਸਿਰਫ ਉਹਦਾ ਨਾਂ ਲੈ ਕੇ ਕੰਮ ਕਰੀਦਾ, ਉਹਦਾ ਨਾਂ ਲੈ ਕੇ ਹੀ ਕਿਰਪਾ ਹੁੰਦੀ ਆ। ਮੈਂ ਨਾ ਕੋਈ ਦਵਾਈ ਭਰੀ, ਨਾ ਕੋਈ ਪਾਊਡਰ ਖਵਾ ਲਿਆ ਤੇ ਗੱਭਣ ਹੋ ਗਈ। ਡੇਢ ਸਾਲ ਤੋਂ ਰਿਪੀਟਰ ਹੀ ਇਹ। ਤੇ ਕੋਈ ਚਲੋ ਬਾਰਾਂ ਤੇਰਾਂ ਵਾਰੀ ਕੋਈ ਕਿਤੇ ਲੱਗੀ ਹੋਊ ਬੱਚੇ ਕੋ ਵੀ ਤੇ ਟੀਕੇ ਟੂਕੇ ਵੀ ਹਨਾ। ਬਾਕੀ ਚਲੋ ਆਪਾਂ ਦਿਹਾੜੀਦਾਰ ਬੰਦੇ ਨੇ ਇਹ ਵੀ, ਚਲੋ ਹਨਾ, ਦੋ ਚਾਰ ਜਾਨਵਰ ਇਹਨਾਂ ਨੇ ਵੀ ਰੱਖੇ ਨੇ ਤੇ ਦੁੱਧ ਦੇ ਸਿਰ ਤੇ ਇਹਨਾਂ ਦਾ ਵਿਚਾਰਿਆਂ ਦਾ ਕੰਮ ਚੱਲਦਾ। ਤੇ ਜਦੋਂ ਇਹੋ ਜਾਨਵਰ ਗੱਭਣ ਹੋ ਜਾਂਦੇ ਆ ਤੇ ਫਿਰ ਵਧੀਆ ਲੱਗਦਾ ਯਾਰ, ਆਪਣੇ ਆਪ ਨੂੰ ਵੀ ਵਧੀਆ ਫੀਲ ਹੁੰਦਾ ਕਿ ਜਦੋਂ ਕਿਸੇ ਦਾ, ਜਦੋਂ ਕੱਖਾਂ ਤੋਂ ਲੱਖਾਂ ਦਾ ਜਾਨਵਰ ਬਣਦਾ, ਬਹੁਤ ਵਧੀਆ ਲੱਗਦਾ। ਬਾਕੀ ਆਪਾਂ ਭਾਜੀ ਉਹਨਾਂ ਨਾਲ ਵੀ ਗੱਲ ਕਰਾਂਗੇ, ਤੁਹਾਨੂੰ ਦੱਸਣਗੇ ਆਪਣੇ ਜ਼ੁਬਾਨੀ ਜੋ ਵੀ ਆ, ਕਿਉਂਕਿ ਆਪਣੇ ਬੋਲਣ ਨਾਲ ਨਹੀਂ ਕੁਝ ਵੀ ਹੁੰਦਾ। ਬਾਕੀ ਚਲੋ ਨਾਲ ਦੀ ਨਾਲ ਮੈਂ ਕਰਦਾ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਨਾ।
ਇਹ ਆਪਣੇ ਚਾਹਣ ਵਾਲੇ, ਵੇਖਣ ਵਾਲੇ ਇਹ ਕਹਿੰਦੇ ਨੇ ਕਿ ਜਦੋਂ ਆਪਾਂ ਉਹ ਆਪਾਂ ਗਾਈ ਗੱਭਣ ਕੀਤੀ, ਕਿੰਨੀ ਵਾਰੀ, ਕੋਈ ਡੇਢ ਸਾਲ ਤੋਂ ਰਿਪੀਟਰ ਸੀ ਨਾ ਗਾਂ ਉਹ, ਡੇਢ ਦੋ ਸਾਲ ਤੋਂ, ਤਾਂ ਕੋਈ ਗਿਣਤੀ ਗੁਣਤੀ ਕਿੰਨੀ ਕੁ ਵਾਰੀ?
ਹਾਂਜੀ, ਇਹ ਡੇਢ ਦੋ ਸਾਲ ਤੋਂ ਹੀ। ਹਾਂਜੀ, ਕੋਈ ਕੋਈ ਗਿਣਤੀ ਨਹੀਂ ਜੀ ਇਹਨਾਂ ਕੋਲ, ਟੀਕੇ ਵੀ ਤੇ ਵੱਛੇ ਕੋਈ ਬੜੀ ਬੜੀ ਬਣਾਈ ਆ।
ਮਤਲਬ ਕਹਿਣ ਦਾ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਟੀਕੇ ਟੂਕੇ ਵੀ ਬੜੀ ਵਾਰੀ ਲਵਾਏ ਸੀ ਤੇ ਬੱਚੇ ਕੋ ਵੀ ਬੜੀ ਵਾਰੀ ਬਣਾਈ ਗਈ ਸੀ, ਗਿਣਤੀ ਕੋਈ ਨਹੀਂ। ਹੁਣ ਪਤਾ ਨਹੀਂ ਗਿਣਤੀ ਕੋਈ ਦਾ ਕੋਈ ਹੁੰਦਾ ਹੀ ਨਹੀਂ, ਕਿੰਨੀ ਵਾਰੀ ਬਣੀ ਹੈ ਕਿੰਨੀ ਵਾਰੀ ਨਹੀਂ। ਮੈਂ ਕੋਈ ਦਵਾਈ ਤਾਂ ਨਹੀਂ ਨਾ ਭਰੀ, ਮੈਂ ਕੋਈ ਪਾਊਡਰ ਤਾਂ ਨਹੀਂ ਨਾ ਖਵਾਲਿਆ ਉਹਨੂੰ,
ਨਹੀਂ ਨਹੀਂ, ਕੋਈ ਨਾ, ਕੋਈ ਇਹਨੂੰ ਦਵਾਈ ਨਹੀਂ ਭਰੀ, ਕੋਈ ਪਾਊਡਰ ਨਹੀਂ ਖਵਾਲਿਆ, ਕੁਛ ਨਹੀਂ।
ਸਿਰਫ ਟੀਕੇ ਭਰੇ ਸੀ ਨਾ ਇਕੱਲੇ, ਤੇ ਇੰਨੇ 'ਚ ਹੀ ਉਹ ਗੱਭਣ ਹੋ ਗਈ ਹੈ ਨਾ।
ਟੀਕੇ ਟੀਕੇ ਭਰੇ ਟੀਕੇ। ਹਾਂ ਹਾਂ, ਇੰਨੇ ਚ ਹੀ, ਇੰਨੇ ਚ ਹੀ ਹੋ ਗਏ ਢਿੱਲੋਂ ਸਾਹਿਬ।
ਤੇ ਬਾਕੀ ਕਿਵੇਂ ਆ ਮੁੰਡੇ ਦਾ ਕੰਮਕਾਰ, ਕਿਵੇਂ ਲੱਗਦਾ?
ਬਹੁਤ ਬਹੁਤ ਵਧੀਆ ਢਿੱਲੋਂ ਸਾਹਿਬ, ਬੜੇ ਕਿਰਪਾ ਮਾਲਕ ਦੀ।
ਵਧੀਆ।
ਚਲੋ ਤੁਹਾਡੀ ਕਿਰਪਾ ਮਹਾਰਾਜ, ਚੜ੍ਹਦੀ ਕਲਾ ਕਰੇ ਗੁਰੂ ਰਾਮਦਾਸ। ਇਹ ਹਾਂਜੀ, ਇਹਦਾ ਇਹਦਾ ਜਿਹੜਾ ਇਹ ਅਸੀਂ ਬਿੱਲ ਧੱਕੇ ਖਾਣ ਜੋਗੀ ਜਿਹੜੀ ਇਹ ਸਭ ਕੁਝ ਹੋ ਗਿਆ ਨੂੰ।
ਹਾਂਜੀ, ਵੇਖੋ ਉਹਦੀ ਕਿਰਪਾ, ਸਾਰਾ ਕੁਝ ਉਹਦਾ ਹੀ ਹੈ ਨਾ, ਉਹ ਕਿਰਪਾ ਉਹ ਹੀ ਕਰਾਉਂਦਾ। ਹਾਂ ਵੇਖੋ, ਦੱਸਾਂ ਗੱਲ ਕੀ ਆ, ਤਾਂ ਇਹਨਾਂ ਦਾ ਵੇਖੋ ਜੀ ਭਾਜੀ ਕੰਮਕਾਰ ਵੀ ਇਹਨਾਂ ਦਾ ਵਿਚਾਰਿਆਂ ਦਾ, ਦੋ ਚਾਰ ਜਾਨਵਰ ਆ, ਦੁੱਧ ਦੇ ਸਿਰ ਤੇ ਦਿਹਾੜੀਦਾਰ ਬੰਦੇ ਨੇ ਹਨਾ।
ਹਾਂਜੀ, ਹਾਂ, ਉਹਦੇ ਸਿਰ ਤੇ ਦੋ। ਹਾਂਜੀ
ਤੇ ਜਦੋਂ ਇਹ ਜਾਨਵਰ ਗੱਭਣ ਹੋ ਜਾਂਦੇ ਨੇ ਤਾਂ ਬੜਾ ਵਧੀਆ ਲੱਗਦਾ ਯਾਰ।
ਹਾਂਜੀ ਹਾਂਜੀ,
ਇਹਦੇ ਵਿੱਚ ਕਿਸੇ ਚੀਜ਼ ਦੀ ਮਸ਼ਹੂਰੀ ਨਹੀਂ ਆ, ਨਾ ਮੈਂ ਕਦੀ ਨੰਬਰ ਦਿੱਤਾ ਕਿਸੇ ਚੀਜ਼ ਦਾ, ਸਿਰਫ ਮੈਂ ਉਹ ਆਪਣੇ ਰੱਬ ਦਾ ਨਾਂ ਲੈਂਦਾ, ਗੁਰੂ ਰਾਮਦਾਸ ਦਾ, ਉਹਦੀ ਉਹਦੀ ਕਿਰਪਾ ਕਰਕੇ ਹੀ ਆ ਸਾਰਾ ਕੁਝ, ਤੇ ਉਹਦੀ ਕਿਰਪਾ ਕਰਕੇ ਹੀ ਨਾ ਸਾਰਾ ਕੁਝ।
ਉਹਦੇ ਮੈਂ ਨਾਮ ਗੁਰਦਾਸ ਉਹਦੇ ਉਹਦੇ ਕੋਲ ਰਾਮਦਾਸ ਦੇ ਕਿਰਪਾ।
ਨਾ ਕੋਈ ਆਪਾਂ ਦਵਾਈ ਭਰੀ ਤੁਹਾਡੇ ਸਾਹਮਣੇ ਹੀ ਆ, ਨਾ ਆਪਾਂ ਕੋਈ ਪਾਊਡਰ ਖਵਾ ਲਿਆ, ਡਾਇਰੈਕਟ ਟੀਕਾ ਭਰਿਆ, ਨਾਲ ਦੀ ਨਾਲ ਗੱਭਣ ਕਰਕੇ ਉਹ ਮਰੀ ਯਾਰ।
ਨਾ ਨਾ, ਕੋਈ ਦਵਾਈ ਨਹੀਂ ਇਹਨੂੰ ਭਰੀ, ਕੋਈ ਕੋਈ ਪਾਊਡਰ ਨਹੀਂ, ਕੋਈ ਪਾਊਡਰ ਨਹੀਂ, ਕੋਈ ਦਵਾਈ ਨਹੀਂ, ਕੁਛ ਨਹੀਂ।
ਇਹ ਗੱਲ ਹੁੰਦੀ ਆ ਤੇ ਬੜੀ ਖੁਸ਼ੀ ਹੁੰਦੀ ਆ ਯਾਰ ਜਦੋਂ ਇਦੋਂ ਜਾਨਵਰ ਗੱਭਣ ਹੋ ਜਾਂਦਾ ਨਾ,
ਹਾਂਜੀ ਹਾਂਜੀ, ਨਹੀਂ ਤੂੰ ਬੜਾ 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 ਹੀ ਮਿਹਰਬਾਨੀ ਢਿੱਲੋਂ ਸਾਹਿਬ, ਬਹੁਤ ਮਿਹਰਬਾਨੀ ਹੈ। ਤਾਂ ਮਹਾਰਾਜ ਤੰਦਰੁਸਤੀ ਬਖਸ਼ੇ ਤੈਨੂੰ, ਚੜ੍ਹਦੀਆਂ ਕਲਾ 'ਚ ਰੱਖੇ।
ਵਧੀਆ ਲੱਗਦਾ ਮੁੰਡੇ ਦਾ ਕੰਮਕਾਰ ਜੋ ਵੀ ਆ।
ਹਾਂ, ਬਹੁਤ ਇਹ ਹਾਂ, ਕੋਈ ਬਹੁਤ ਵਧੀਆ, ਬਹੁਤ ਵਧੀਆ।
ਹੁਣ ਟੀਕਾ ਭਰਿਆ, ਕਿੰਨੀ ਸਪੀਡ 'ਚ ਭਰਿਆ ਇਹਨੂੰ?
ਮੈਂ ਤੂੰ ਗੱਲ ਤੇਰੇ ਮਾੜੇ ਦੀ ਮਦਦ ਵੀ ਕਰਦਾ ਮੈਂ, ਤੂੰ ਇਹ ਵੀ ਹੈਗੀ ਆ।
ਹਾਂ ਚਲੋ ਦੱਸੋ ਕਿ ਮਤਲਬ ਕਹਿਣ ਕਹਿਣ ਦਾ ਮਤਲਬ ਇਹਨਾਂ ਦਾ ਇਹ ਆ ਕਿ ਗਰੀਬ ਦੀ, ਮਾੜੇ ਦੀ, ਮਾੜੇ ਦੇ ਨਾਲ ਖੜੀਦਾ ਵੀ ਆ, ਜਿੰਨਾ ਹੋ ਸਕਦਾ ਕਰੀਦਾ ਵੀ ਆ।
ਹਾਂਜੀ, ਹਾਂ, ਕੜੇ ਦਾ ਵੀ ਨਾਲੇ। ਹਾਂਜੀ, ਨਹੀਂ ਕੜੀ ਦਾ ਕੜੀ ਦਾ ਬੜਾ ਬਹੁਤ ਬਹੁਤ ਮੇਰਾ ਤਾਂ ਹਾਂ ਬਹੁਤ।
ਕਰੀਦਾ ਕਿ ਨਹੀਂ ਕਰੀਦਾ ਦੱਸੋ?
ਅਸੀਂ ਤੇ ਕਹਿੰਦੇ ਆ ਵੀ ਰੱਬ ਤੈਨੂੰ ਚੜ੍ਹਦੀਆਂ ਕਲਾ 'ਚ ਕਰੇ। ਸਾਡਾ ਤਾਂ ਬਹੁਤ ਵਧੀਆ ਸਵਾਲ ਆ ਬਾਬੇ ਨੇ ਤੇਰਾ ਤੇਰੇ ਕਿਰਪਾ ਨਾਲ ਇਹ ਗੱਬਣ ਹੋ ਗਈ ਆ। ਉਹਨੂੰ ਵੀ ਚਲੋ ਮਹਾਰਾਜ ਟੀਕਾ ਭਰਿਆ ਗਿਆ, ਉਹ ਵੀ ਹੋ ਜਾਏਗੀ ਸੌਗਾ।
ਹਾਂ, ਵੇਖੋ ਦੱਸਾਂ ਗੱਲ ਕੀ ਆ, ਜਦੋਂ ਇਹ ਸੀਸਾਂ ਦਿੰਦੇ ਨੇ ਲੋਕ, ਇਹ ਸੀਸਾਂ ਦੇ ਵਿੱਚ ਬੜੀ ਪਾਵਰ ਆ।
ਇੱਕ ਅੱਗੇ ਵੇਚੀ ਆਈਏ।
ਤਾਂ ਆਪਾਂ ਇਹ ਪਿਆਰ ਤੇ ਸੀਸਾਂ ਇਹੋ ਕੁਝ ਖੱਟਣ ਆਏ ਆ ਦੁਨੀਆ ਤੇ ਬਾਬਿਓ, ਕਿ ਚੀਜ਼ ਦੀ ਮਸ਼ਹੂਰੀ ਨਹੀਂ ਕਰਨ ਆਏ ਕੋਈ ਆਪਾਂ ਇਹਨਾਂ ਵਾਂਗੂ, ਚੈਨਲਾਂ ਵਾਂਗੂ ਆਪਾਂ ਕੋਈ ਝੂਠ ਜਾਂ ਕਿੱਦਾਂ, ਰਿਆਲਟੀ ਆ ਬਿਲਕੁਲ ਇਹ ਚੀਜ਼ ਦੇ ਵਿੱਚ, ਕਿਉਂਕਿ ਜੋ ਪਿੱਠ ਪਿੱਛੇ ਬੰਦਾ ਗੱਲ ਕਰ ਦਿੰਦਾ ਉਹੀ ਰਿਆਲਟੀ ਹੁੰਦੀ ਆ। ਤਾਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਨਹੀਂ ਨਹੀਂ, ਕੋਈ ਇਹ ਤਾਂ ਕਰੀ ਵਾਲਿਆ ਜੀ, ਕਰੀ ਵਾਲਿਆ ਤਾਂ ਕੋਈ ਗੱਲ ਨਹੀਂ, ਨਾ ਕੋਈ ਦਵਾਈ ਭਰੀ, ਨਾ ਇਹਨੂੰ ਕੋਈ ਪਾਊਡਰ ਦਿੱਤਾ, ਕੁਛ ਨਹੀਂ ਗਾ।
ਤਾਂ ਤੁਹਾਡੇ
ਉੱਦਾਂ ਹੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਭ ਕੁਛ।
ਹਾਂ, ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰੀ ਗੱਲ।
ਇਹਨੇ ਕਿਰਪਾ ਇਹਦੇ, ਇਹਨੇ ਟੀਕੇ ਭਰੇ ਨੇ ਤੇ ਮਹਾਰਾਜ ਨੇ ਸੁਣ ਲਈ। ਇਹਦੇ ਮਿਹਰਬਾਨੀ ਇਹਦੀ ਬੜੀ ਬੜੀ। ਇਹਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਇਹਦਾ ਕੰਮ ਕਰੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਆ ਸਾਰੀ ਜ਼ਿੰਦਗੀ।
ਨਾ ਹੋਰ ਨਹੀਂ, ਕੋਈ ਗੱਲ ਨਹੀਂ।
ਬਾਕੀ ਇਹ ਗੱਲ ਹੀ ਚੰਗਾ। ਸਤਿ ਸ਼੍ਰੀ ਅਕਾਲ ਭਾਜੀ।
ਚੰਗਾ ਚੰਗਾ ਜੀ, ਚੰਗਾ ਜੀ।
ਇਹ ਤੁਹਾਡੇ ਸਾਹਮਣੇ ਮੈਂ ਗੱਲ ਕਰਾਤੀ ਆ, ਇਹ ਗਾਂ ਹੀ ਹਨਾ। ਤੇ ਵੇਖੋ ਬੜਾ ਯਾਰ ਖੁਸ਼ੀ ਹੁੰਦੀ ਹੈ ਜਦੋਂ ਜਾਨਵਰ ਗੱਭਣ ਹੁੰਦਾ ਵਾ ਨਾ ਇਦਾਂ, ਤੇ ਇੱਕ ਦਿਹਾੜੀਦਾਰ ਬੰਦੇ ਨੇ ਚਲੋ ਜਿੰਨਾ ਹੁੰਦਾ ਆਪਣੇ ਵੱਲੋਂ ਕਰੀਦਾ ਵੀ ਆ, ਜਿੰਨੀ ਕੋਸ਼ਿਸ਼ ਹੁੰਦੀ ਹੈ ਕਰੀਦੀ ਆ, ਤੁਹਾਡੇ ਸਾਹਮਣੇ ਉਹਨਾਂ ਨੇ ਦੱਸਿਆ। ਤੇ ਬਾਕੀ ਕੋਈ ਦਵਾਈ ਨਹੀਂ, ਕੋਈ ਪਾਊਡਰ ਨਹੀਂ, ਨਾ ਮੈਂ ਮਸ਼ਹੂਰੀ ਕਰਦਾ ਕਿਸੇ ਚੀਜ਼ ਦੀ, ਤਾਂ ਨਾ ਆਪਾਂ ਨੂੰ ਕਰਨੀ ਆਉਂਦੀ ਹੈ ਤੇ ਨਾ ਆਪਾਂ ਨੂੰ ਬੇਵਕੂਫ ਬਣਾਉਣਾ ਆਉਂਦਾ ਲੋਕਾਂ ਨੂੰ। ਜੋ ਰਿਆਲਟੀ ਆ, ਰੀਅਲ ਕੰਮ ਕਰੀਦਾ, ਕਰਕੇ ਦਿਖਾ ਲਈਦਾ। ਸ਼ੌਂਕ ਆ ਤਾਂ ਕਰਕੇ ਤੁਹਾਨੂੰ ਦਿਖਾਲਦੇ ਰਹਿਣਾ ਵੀਰ ਜੀ। ਇਹ ਕਰਕੇ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਕੋਈ ਨੰਬਰ ਨਹੀਂ ਮੇਰਾ ਸਕਰੀਨ ਤੇ, ਜਿਹਨੂੰ ਲੋੜ ਹੈ, ਜਿਹੜਾ ਤੰਗ ਹੈ, ਮੇਰਾ ਕਮੈਂਟਾਂ ਦੇ ਵਿੱਚ ਨੰਬਰ ਲੈ ਸਕਦਾ ਵਾ। ਤੇ ਸਿਰਫ ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਹੁੰਦਾ ਵਾ। ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਡੇਢ ਦੋ ਸਾਲ ਤੋਂ ਐਵੇਂ ਨਹੀਂ, ਮਤਲਬ ਤਿੰਨ ਤਿੰਨ ਸਾਲ ਤੋਂ ਜਿੱਥੇ ਸਾਰਾ ਇਲਾਕਾ ਜ਼ੋਰ ਲਾ ਜਾਂਦਾ ਆਣ ਕੇ ਢਿੱਲੋਂ ਸਾਹਿਬ ਹੋਣੀ ਸਿੰਗ ਫਸਾਉਂਦੇ ਨੇ, ਇਹੋ ਜਿਹੀ ਗੱਲ ਨਹੀਂ ਕੋਈ ਵੀ, ਉਹਦੀ ਕਿਰਪਾ ਬੜੀ। ਤੇ ਤੁਸੀਂ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਰਿਆਲਟੀ ਨੂੰ ਲਾਈਕ ਕਰੋ, ਚੰਗੀ ਚੀਜ਼ ਨੂੰ ਸ਼ੇਅਰ ਕਰੋ। ਓਕੇ ਜੀ, ਕਿਸੇ ਤੇ ਕਿਸੇ ਤੱਕ ਕਿਸੇ ਤੱਕ ਵੀਡੀਓ ਪਹੁੰਚੇ ਤੇ ਉਹ ਸਾਨੂੰ ਕਨੈਕਟ ਕਰੇ ਤਾਂ ਮੈਂ ਉਹਦੇ ਨਾਲ ਖੜ ਸਕਾਂ। ਤਾਂ ਮੈਂ ਹਰੇਕ ਨਾਲ ਖੜਦਾ ਵਾਂ, ਕੋਈ ਕਹਿ ਨਹੀਂ ਸਕਦਾ ਕਿ ਮੇਰਾ ਫੋਨ ਨਹੀਂ ਚੁੱਕਦਾ, ਮੇਰੇ ਨਾਲ ਖੜਦਾ ਨਹੀਂ। ਹਰੇਕ ਨਾਲ ਖੜਦਾ ਮੈਂ ਆਪਣੇ ਫਾਰਮਰ ਨਾਲ। ਤੇ ਜਿਹੜਾ ਤੰਗ ਹੈ ਵੀ ਮੇਰਾ ਵੀਰ ਭਰਾ, ਜਿਹਨੂੰ ਮੈਂ ਉਹਦੇ ਨਾਲ ਖੜੂੰਗਾ, ਉਹਦੀ ਸਪੋਰਟ ਕਰੂੰਗਾ। ਮੇਰੇ ਤਰੀਕੇ ਨੇ ਆਪਣੇ ਕੰਮ ਕਰਦੇ, ਬਸ ਆਪਣੇ ਤਰੀਕਿਆਂ ਨਾਲ ਹੀ ਜਾਨਵਰ ਗੱਭਣ ਹੁੰਦੇ ਨੇ। ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਹੈਗੀ, ਕੋਈ ਗਰੰਟੀ ਨਹੀਂ, ਕੋਈ ਕੱਖ ਨਹੀਂ, ਬੰਦੇ ਦੀ ਗਰੰਟੀ ਨਹੀਂ, ਆਪਾਂ ਉਹਦਾ ਨਾਂ ਲੈ ਕੇ ਕੰਮ ਕਰਦੇ ਹਾਂ ਬਾਬਿਓ। ਬਾਕੀ ਚੰਗਾ ਜੀ, ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ ਵੀਡੀਓ ਸਾਰੇ।